ਦੇਖਦੇ ਆ, ਕੁੜੀਆਂ 'ਚ ਸ਼ਰਤ ਲੱਗ ਗਈ ਕਿਹੜੀ ਵੱਧ ਚਿਰ ਲਮਕਦੀ ਆ। ਹਾਂ, ਲਮਕ ਜੋ। ਹੱਥ ਨਹੀਂ ਪਾਉਣਾ ਏਕਮ ਕਾਸੇ ਨੂੰ।
ਮੈਂ ਕਿੱਥੇ?
ਇਹੋ ਜਿਹੀਆਂ ਖੇਡਾਂ ਕਰਾਇਆ ਕਰੋ ਵੀ ਬੱਚਿਆਂ ਨੂੰ।
ਹੈਲੋ ਦੋਸਤੋ।
ਨਾ ਦੇਖਦੇ ਆ ਤੁਹਾਡੇ ਚੋਂ ਕਿਹੜੀ ਕੁੜੀ ਵੱਧ ਟਾਈਮ ਲਮਕੂਗੀ। ਥੱਕ ਗਈ ਕੁੜੀਏ? ਚੱਲ ਏਕਮ ਦੇਖਦੇ ਆ ਹੁਣ, ਇਕੱਲੀ ਏਕਮ ਰਹਿ ਗਈ। ਤੂੰ ਹੀ ਡਰ ਗਈ, ਐਂ ਕੀ ਹੁੰਦਾ ਸੀਗਾ, ਹਲੇ ਤੂੰ ਹੋਰ ਲਮਕ ਜਾਂਦੀ।
ਚੰਨ ਮੈਨੂੰ ਚੜਾ ਦੇ, ਚੰਨ ਮੈਨੂੰ ਚੜਾ ਚੜਾ ਦੇ, ਥੱਲੇ ਆ।
ਦੁਬਾਰੇ ਲਮਕ ਜਾ ਤੂੰ, ਕੁਛ ਨਹੀਂ ਹੁੰਦਾ, ਲਮਕੇਂਗੀ ਤੂੰ ਵੀ। ਊਂ ਹੀ ਡਰ ਗਈ ਤੂੰ ਤਾਂ। ਤੈਨੂੰ 50 ਸਕਿੰਟ ਹੋ ਗਏ ਲਮਕਦੀ ਨੂੰ। ਚੱਲ ਤੂੰ 55 ਸਕਿੰਟਾਂ ਦੇ ਚੱਲੀ ਆ ਦੁਬਾਰੇ ਤੂੰ। ਦੇਖਦੇ ਆ ਕਿਹੜੀ ਵੱਧ ਚਿਰ ਲਮਕੂ ਕੁੜੀ।
ਆ ਕਿਹੜਾ ਹਲਾਈ ਜਾਂਦਾ? ਹਟ ਜਾ।
ਨਾ ਚੱਲ, ਹਲਾਓ ਨਾ ਹਲੇ, ਹਿਲਾ ਨਾ। ਦੁਬਾਰੇ ਵੀ ਥੱਕ ਗਈ ਕੁੜੀਏ?
ਮੇਰੇ ਵਾਲ ਨਿਕਲ ਜਾਂਦੇ ਆ।
ਪੈਰ ਬਾਹਰ ਨਿਕਲ ਜਾਂਦੇ, ਤੇਰੀਆਂ ਲੱਤਾਂ ਛੋਟੀਆਂ ਹਲੇ। ਏਕਮ ਥੱਕ ਗਈ ਤਾਂ ਦੱਸ ਦੀਂ, 1.5 ਮਿੰਟ ਹੋ ਗਿਆ। ਥੱਕੀ ਨਹੀਂ ਹਲੇ?
ਹੈਲੋ ਦੋਸਤੋ।
ਤੈਨੂੰ ਲਾਈਕ ਤੇ ਕਮੈਂਟ ਕਰਨਗੇ ਦੋਸਤ ਆਪਣੇ।
ਦੋਸਤੋ, ਤੁਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਮੈਂ ਵੀਡੀਓ ਨਹੀਂ ਪਾਉਂਦੀ, ਹੁਣ ਦੁਬਾਰਾ ਤੋਂ ਪਾਉਣ ਲੱਗ ਗਈ। ਹੁਣ ਕਮੈਂਟ ਕਰਕੇ ਦੱਸਿਓ ਕਿੰਨੇ ਲਾਈਕ ਆਉਣਗੇ।
ਤੈਨੂੰ 2 ਮਿੰਟ ਹੋ ਗਏ ਲਮਕਦੀ ਨੂੰ ਏਕਮ।
ਕਿੰਨੇ ਮਿੰਟ ਲਮਕਣਾ ਹੁੰਦਾ?
ਲਮਕਣਾ ਤਾਂ ਜਦੋਂ ਥੱਕ ਗਈ ਬਸ। ਇੱਧਰ ਝਾਕੀਂ ਹੁਣ। ਹਾਂ, ਜਦੋਂ ਥੱਕ ਗਈ, ਥੱਕ ਗਈ ਤਾਂ ਉੱਤਰ ਜੀਂ ਬਸ, ਐਂ ਕੋਈ ਜ਼ਰੂਰੀ ਤਾਂ ਨਹੀਂ ਆਪਾਂ ਨੂੰ। ਹਾਂ, ਥੱਕ ਗਈ ਮੈਂ।